ਪ੍ਰਸ਼ਾਸਨ ਨੂੰ ਵੀ ਬੜੀ ਵਾਰ ਅਲਟੀਮੇਟਮ ਵੀ ਦੇ ਆ, ਕਹਿ ਵੀ ਆ, ਬੇਨਤੀ ਵੀ ਕਰ ਰਹੇ ਆ, ਪਰ ਉਹ ਆਉਂਦੇ ਆ, ਮਾੜਾ ਮੋਟਾ ਲੇਪਾ ਪੋਚੀ ਕਰਕੇ ਤੇ ਚਲੇ ਜਾਂਦੇ ਆ। ਅਸੀਂ ਉਹਨਾਂ ਨੂੰ ਕਿਹਾ ਠੋਸ ਹੱਲ ਕਰੋ। ਦੋਨਾਂ ਸਾਈਡਾਂ ਤੇ ਸਾਡੀ ਮਾਰਕੀਟ ਤੇ ਪਾਣੀ ਖੜਾ ਵਾ। ਸਾਰੀ ਮਾਰਕੀਟ ਵਾਲੇ ਬੰਦੇ ਜਿਹੜੇ ਆ ਨਾ, ਬਹੁਤ ਜ਼ਿਆਦਾ ਪਰੇਸ਼ਾਨ ਆ। ਮਤਲਬ ਸਵੇਰੇ ਇੰਨਾ ਪਾਣੀ ਸੀ ਵੀ ਇੱਥੇ ਇੱਕ ਹਿਸਾਬ ਦੀ ਨਦੀ ਵਗਣ ਡਈ ਸੀ। ਤੇ ਅਸੀਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਆ ਵੀ ਸਾਡਾ ਉਹਨਾਂ ਨਾਲ ਕੋਈ ਵਿਵਾਦ ਨਹੀਂ, ਸਿਰਫ ਸਾਡਾ ਹੱਲ ਕੀਤਾ ਜਾਵੇ।
ਕਾ ਖਾਲਸਾ, ਵਾਹਿਗੁਰੂ ਫਤਿਹ। ਮੇਰਾ ਨਾਮ ਹਰਜਿੰਦਰ ਸਿੰਘ ਪੰਨੂ ਆ। ਅਸੀਂ ਇੱਥੋਂ ਦੇ ਦੁਕਾਨਦਾਰ ਆ ਤੇ ਦੁਕਾਨਦਾਰ ਵੀ ਕਹਿੰਦੇ ਬੇੜਾ ਗਰਕ ਹੋ ਜਾਂਦਾ ਸਾਡਾ, ਜਿਸ ਤਰ੍ਹਾਂ ਰੋਡ ਦਾ ਬੇੜਾ ਗਰਕ ਹੋਇਆ ਦਾ ਕਿ ਨਾ ਕੋਈ ਗਾਹਕ ਨਾ ਕੋਈ ਜਿਹੜਾ ਇੱਧਰੋਂ ਲੰਘਦਾ, ਉਹ ਵੀ ਇੱਥੇ ਰੌਲਾ ਹੀ ਪਾਉਂਦਾ ਲੰਘਦਾ ਕਿ ਇੱਥੇ ਕੀ ਵੇਖੇ। ਕਲਾਨੌਰ ਏਡਾ ਇਤਿਹਾਸਿਕ ਸ਼ਹਿਰ ਆ, ਸ਼ਿਵਾਲਾ ਜੀ ਮੰਦਿਰ ਸਭ ਤੋਂ ਇਤਿਹਾਸਿਕ, ਬੰਦਾ ਬਹਾਦਰ ਬਾਬਾ ਲਾਲ ਜੀ ਦੀ ਸਮਾਧ ਤੇ ਅਕਬਰ ਦਾ ਤਖਤ, ਤੇ ਦੂਰ ਦੂਰ ਤੋਂ ਲੋਕੀ, ਬੰਬੇ ਤੱਕ ਦੁਨੀਆ ਇੱਥੇ ਵੇਖਣ ਆਉਂਦੀ ਹੈ ਸ਼ਹਿਰ ਨੂੰ, ਤੇ ਕਹਿੰਦੇ ਕਲਾਨੌਰ ਦੇ ਇਤਿਹਾਸਿਕ ਸ਼ਹਿਰ ਨੂੰ ਵੇਖਣ ਜਾਈਏ। ਇੱਥੇ ਆਣ ਕੇ ਕਿਸੇ ਨੇ ਸ਼ਹਿਰ ਦੇ ਵਿੱਚ ਕੀ ਵੇਖਣਾ? ਸ਼ਹਿਰ ਦੇ ਕਲਾਨੌਰ ਦੇ ਐਂਟਰੀ ਕਰਦੇ ਕਲਾਨੌਰ ਦਾ ਗੰਦ ਵੇਖਣਾ ਕਿਸੇ ਨੇ, ਜੋ ਪਾਣੀ ਆ। ਔਰ ਸਾਰੇ ਅੱਧਿਓਂ ਵੱਧ ਸ਼ਹਿਰ ਦਾ ਸੁਵਿਧਾ ਕੇਂਦਰ ਵੱਲੋਂ ਦੀ ਪਾਣੀ ਆਣ ਕੇ ਨਾਲਾ ਓਵਰਫਲੋ ਹੋ ਕੇ ਰੋਡ ਦੇ ਵਿੱਚ ਪਾਣੀ ਪੈ ਰਿਹਾ। ਮੀਂਹ ਦਾ ਪਾਣੀ ਨਾ ਸਮਝਿਆ ਜਾਏ, ਨਾਲੇ ਦਾ ਪਾਣੀ ਅੱਧਿਓਂ ਵੱਧ ਸ਼ਹਿਰ ਦਾ ਪਾਣੀ ਹੈ ਜਿਹੜਾ ਆਉਣ ਡਿਆ ਤੇ ਇੱਥੇ ਨਾਲਾ ਓਵਰਫਲੋ ਹੋਇਆ ਦਾ ਉੱਥੋਂ ਸੁਵਿਧਾ ਕੇਂਦਰ ਵਾਲੇ ਮੋੜ ਦੇ ਉੱਤੋਂ। ਉੱਥੋਂ 12 ਮਹੀਨੇ ਧੁੱਪਾਂ ਲੱਗੀਆਂ ਰਹਿਣ, ਪਾਣੀ ਪੈਂਦਾ ਰਹਿੰਦਾ ਓਵਰਫਲੋ ਹੋ ਕੇ। ਇਹ ਇੱਧਰ ਕਰਤਾਰਪੁਰ ਕੋਰੀਡੋਰ ਨਾਲ ਜਾ ਕੇ ਮਿਲਦਾ, ਉਧਰ ਗੁਰੂ ਰਾਮਦਾਸ ਨਗਰੀ ਨਾਲ ਅੰਮ੍ਰਿਤਸਰ ਮਿਲਦਾ, ਇੱਧਰੋਂ ਡਿਸਟ੍ਰਿਕਟ ਗੁਰਦਾਸਪੁਰ ਨਾਲ ਮਿਲਦਾ, ਜਿਹੜਾ ਸਭ ਤੋਂ ਵੱਡਾ ਡਿਸਟ੍ਰਿਕਟ ਹੈ ਗੁਰਦਾਸਪੁਰ। ਉਧਰੋਂ ਜੰਮੂ ਕਸ਼ਮੀਰ ਹਿਮਾਚਲ ਨਾਲ ਜਾ ਮਿਲਦਾ ਇੱਧਰੋਂ ਇਹ ਰੋਡ, ਲਿੰਕ ਰੋਡ।
ਪ੍ਰਸ਼ਾਸਨ ਵੱਲੋਂ ਕੀ
ਅਸੀਂ ਪ੍ਰਸ਼ਾਸਨ ਨੂੰ ਬਹੁਤ ਮੰਗ ਪੱਤਰ ਦੇ ਚੁੱਕੇ ਕਿ ਇਹ ਪਾਣੀ ਦਾ ਹੱਲ ਕੀਤਾ ਜਾਏ। ਪਾਣੀ ਉਹਨਾਂ ਨੇ ਚੜ੍ਹਦੇ ਪਾਸੇ ਨੂੰ ਕੱਢਿਆ, ਇੱਧਰ ਨੂੰ ਜਾਂਦਾ ਨਹੀਂ। ਅਸੀਂ ਪ੍ਰਸ਼ਾਸਨ ਜਿਹੜੀ ਉਹ ਮੰਗ ਕਰਦੇ ਕਿ ਨਾਲਾ ਬਣਿਆ ਇਹਦੀ ਸਫਾਈ ਕਰਾਓ ਔਰ ਲਹਿੰਦੇ ਪਾਸੇ ਨੂੰ ਪਾਣੀ ਕੀਤਾ ਜਾਏ, ਕਿਰਨ ਵਿੱਚ ਪਾਣੀ ਪਵੇ ਜਿਹੜਾ ਹੈਗਾ। ਔਰ ਲੋਕੀ ਨਹੀਂ ਹੱਲ ਕਰਦਾ ਤੇ ਫਿਰ ਇਹੋ ਹੀ ਅਸੀਂ ਜੋ ਦੁਕਾਨਦਾਰ ਆ, ਜੋ ਇੱਥੋਂ ਦੇ ਨਗਰ ਵਾਸੀ ਨੇ, ਸਾਰਿਆਂ ਦੀ ਸਹਿਯੋਗ ਨਾਲ ਇਹ ਰੋਡ ਬੰਦ ਕੀਤਾ ਜਾਏਗਾ।
ਹੱਲ ਕਰਦਾ ਤੇ
ਅੱਗੇ ਵੀ ਅਸੀਂ ਮੰਗ ਪੱਤਰ ਮੈਡਮ ਨੂੰ ਦੇ ਚੁੱਕੇ ਹਾਂ, ਫਿਰ ਰੋਡ ਬੰਦ ਕਰਾਂਗੇ। ਫਿਰ ਵੀ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਕੰਮ ਕਰ ਚੁੱਕੇ ਹਾਂ, ਪਰ ਮੰਗ ਪੱਤਰ ਦੇ ਚੁੱਕੇ ਹਾਂ ਬਹੁਤ ਜ਼ਿਆਦਾ। ਇੱਕ ਦਿਨ ਨਹੀਂ, ਇਹ 3 ਸਾਲ ਹੋ ਗਏ ਰੋਡ ਬਣੇ ਨੂੰ। ਜੋ ਸੀਵਰੇਜ ਪਿਆ ਗਲਤ ਪੈ ਗਿਆ, ਉਹਦਾ ਪਾਣੀ ਉਧਰ ਨੂੰ ਜਾਣਾ, ਸ਼ਹਿਰ ਦਾ ਕੀਤਾ ਜਾਏ ਤੇ ਇੱਧਰ ਦਾ ਇਹ ਸਾਰਾ ਹੱਲ ਹੋ ਜਾਂਦਾ। ਕੋਈ ਜ਼ਿਆਦਾ ਲੰਮਾ ਨਹੀਂ ਹੈ, ਸਿਰਫ 500 ਮੀਟਰ ਤੋਂ ਘੱਟ ਨਾਲਾ ਸਾਫ਼ ਹੋਣ ਵਾਲਾ ਜਿਹੜਾ ਨੇ ਨਾਲਾ ਹੈ। ਤੇ ਇੱਥੇ ਪ੍ਰਸ਼ਾਸਨ ਨੂੰ ਦਿੱਤੀ ਐਪਲੀਕੇਸ਼ਨ, ਉਹ ਕਹਿੰਦੇ NHA ਦਾ ਨਾਲਾ, ਇਹਨੂੰ ਅਸੀਂ ਸਫਾਈ ਨਹੀਂ ਕਰਾ ਸਕਦੇ। ਤੇ ਸਾਨੂੰ ਦੱਸਿਆ ਜਾਏ ਕਿ ਅਸੀਂ ਸਾਫ਼ ਕਿਹਨੂੰ ਕਹੀਏ ਫਿਰ, ਕਰੋ ਇਹ ਨਾਲਾ ਸਾਫ਼, ਕਿੱਥੇ ਐਪਲੀਕੇਸ਼ਨ ਦਈਏ ਫਿਰ ਇਹਨੂੰ? ਇਹ ਵੀ ਸਾਨੂੰ ਹੱਲ ਦੱਸਣ ਕਿ ਇਹ ਨਾਲਾ ਕੋਈ ਜ਼ਿਆਦਾ ਲੰਬਾ ਕੰਮ, ਦੋ ਤਿੰਨ ਬੰਦੇ ਚਾਰ ਲੱਗਣ ਤੇ ਇੱਕ ਦਿਨ ਦੇ ਵਿੱਚ ਨਾਲਾ ਸਾਫ਼ ਹੋ ਜਾਂਦਾ। ਤੇ ਉੱਥੇ ਪਾਣੀ ਜਾ ਕੇ ਪੁਲੀ ਦੇ ਵਿੱਚ ਪੈ ਜਾਂਦਾ, ਵੱਡੀ ਪੁਲੀ ਆ। ਉਧਰੋਂ ਬੰਦ ਕੀਤਾ ਤੇ ਇੱਧਰ ਨੂੰ ਪਾਣੀ ਕੀਤਾ ਹੋਇਆ ਬੰਦ ਚਾਲੂ। ਅੱਧਿਓਂ ਵੱਧ ਸ਼ਹਿਰ ਦਾ ਪਾਣੀ ਉਹ ਸੁਵਿਧਾ ਕੇਂਦਰ ਜਿਹੜਾ ਮੇਨ ਹੈ, ਉਧਰੋਂ ਆ ਰਿਹਾ ਪਾਣੀ। ਉਹ ਵੀ ਗਲੀ ਦੇ ਵਿੱਚ ਗੰਦ ਪਿਆ ਹੋਇਆ ਸਾਰੀ ਦੇ ਵਿੱਚ, ਸੁਵਿਧਾ ਕੇਂਦਰ ਵਾਲੀ ਗਲੀ 'ਚ ਵੀ ਸਾਰੇ ਪਾਸੇ। ਔਰ ਅਸੀਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਸਾਡੇ ਕੋਲ ਇਹਨੇ ਪਾਣੀ ਦੇ ਵਿੱਚ ਚੱਲ ਕੇ ਆਏ ਨੇ, ਨਹੀਂ ਤੇ ਇੱਥੇ ਤੇ ਕੋਈ ਲੰਘਣ ਵਾਲਾ ਵੀ 2 ਕਿਲੋਮੀਟਰ ਕਹਿੰਦਾ ਅਸੀਂ ਵਲ ਪਾ ਕੇ ਚਲੇ ਜਾਈਏ ਰੋਡ ਨੂੰ, ਛੱਡ ਹੀ ਦਈਏ ਇਸ ਰੋਡ ਨੂੰ। ਤੇ ਜਿਹੜਾ ਲੰਘਣ ਵਾਲਾ ਦੁਕਾਨਦਾਰਾਂ ਕੋਲ ਉਹਨੇ ਕਿੱਥੇ ਆਉਣਾ, ਜਿਹੜਾ 2 ਕਿਲੋਮੀਟਰ ਵਲ ਪਾ ਕੇ ਚੱਲ ਜਾਏਗਾ। ਹਾਂਜੀ।